ਹੈਪੀ ਵਿਚਾਰਾ ਨਹੀਂ ਆਪਣਾ ਹੈਗਾ, ਜਿੱਦਾਂ ਤੁਹਾਨੂੰ ਆਪਾਂ ਦੱਸਿਆ ਸੀ ਕੱਲ੍ਹ ਆਪਣਾ ਹੈਪੀ ਵੇਚਤਾ ਯਾਰ ਮਾਲਕਾਂ ਨੇ। ਸੋ ਅੱਜ ਪੱਠੇ ਬੜੇ ਵਧੀਆ ਵੱਢ ਕੇ ਲਿਆਂਦੇ ਸੀ ਵੀਰ, ਜਿੱਦਾਂ ਤੁਸੀਂ ਦੇਖ ਸਕਦੇ ਆਹ ਇੱਕ ਟਰੋਲੀ ਲੱਦੀ ਪਈ ਤੇ ਅੱਜ ਦੋ ਦਿਨਾਂ ਲੈ ਕੇ ਆਂਦੇ ਸੀ ਪੱਠੇ ਬੜੇ ਜ਼ਿਆਦਾ ਸੋਹਣੇ ਕੂਲੇ ਕੂਲੇ ਕੇ। ਸੋ ਹੈਪੀ ਨੂੰ ਯਾਰ ਆਹ ਪੱਠੇ ਬੜੇ ਜ਼ਿਆਦਾ ਪਸੰਦ ਸੀ ਵਿਚਾਰੇ ਨੂੰ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਆਪਾਂ ਰੋਜ਼ ਯਾਨੀ ਕਿ ਟਾਂਡਿਆਂ ਦੇ ਪੱਠੇ ਲੈ ਕੇ ਆਉਂਦੇ ਹੁੰਦੇ ਹਾਂ, ਪਰ ਅੱਜ ਯਾਨੀ ਕਿ ਆਪਾਂ ਨੂੰ ਚੰਗੀ ਕਿਸਮਤ ਨਾਲ ਮਿਲੇ। ਪਰ ਜਿਹਦੇ ਵਾਸਤੇ ਮੈਨੂੰ ਬੜਾ ਸ਼ੌਂਕ ਹੁੰਦਾ ਸੀ ਵੀਰੇ, ਚਲੋ ਬਾਕੀ ਜਾਨਵਰਾਂ ਨੂੰ ਪੱਠੇ ਪਾਈਦੇ, ਪਰ ਹੈਪੀ ਨਾਲ ਵੀਰੇ ਬੜਾ ਜ਼ਿਆਦਾ ਪਿਆਰ ਸੀ ਯਾਰ। ਸੋ ਉਹਨੂੰ ਮੇਰਾ ਵੀਰ ਰੋਜ਼ ਨਵ੍ਹਾਈਦਾ ਸੀ। ਹੁਣ ਤੁਸੀਂ ਦੇਖ ਸਕਦੇ ਵਿਚਾਰੇ ਦਾ ਆਹ ਪਿੰਜਰਾ, ਆਹ ਖੁੱਡਾ ਉਹਦਾ ਖਾਲੀ ਪਿਆ ਗੇ। ਦੋ ਟਾਈਮ ਨਵ੍ਹਾਈਦਾ ਸੀ, ਤੜਕੇ ਤੇ ਸ਼ਾਮਾਂ ਨੂੰ ਪੱਠੇ ਪਾਈਦੇ ਸੀ ਭਰਾ। ਸੋ ਬੜਾ ਜ਼ਿਆਦਾ ਪਿਆਰ ਪੈ ਗਿਆ ਭਰਾ ਹੈਪੀ ਨਾਲ। ਚਲੋ ਮਾਲਕਾਂ ਦੀ ਚੀਜ਼ ਵੇਚਣੀ ਵੇਚ ਸਕਦੇ, ਪਰ ਹੁਣ ਨਾਲ ਨਹੀਂ ਵੇਚਦੇ ਮੇਰਾ ਵੀਰੇ। ਆਪਾਂ ਇੱਥੋਂ ਕੰਮ ਕੁਮ ਛੱਡ ਦਿੰਦੇ ਜਾਂ ਪਿੰਡ ਚੱਲ ਜਾਂਦੇ, ਉਦੋਂ ਵੇਚ ਦਿੰਦੇ, ਸਹੀ ਹੋਣਾ ਸੀ। ਚਲੋ ਕੀ ਕਰ ਸਕਦੇ ਭਰਾ। ਆ ਉਹ ਹੈਪੀ ਵੇਚਣ ਨਾਲ ਮੇਰਾ ਵੀਰ ਕੰਮ ਤੇ ਭਾਵੇਂ ਆਪਣਾ ਘਟ ਗਿਆ, ਕਿਉਂਕਿ ਘੰਟਾ ਇੱਕ ਦਿਨੇ ਦੇਈਦਾ ਸੀ ਉਹਨੂੰ, ਘੰਟਾ ਇੱਕ ਸ਼ਾਮਾਂ ਨੂੰ ਤੇ ਉਹਦੇ ਉੱਤੇ ਲਾਈਦਾ ਸੀ, ਨਵ੍ਹਾਈਦਾ ਧੋਈਦਾ, ਉਹਦੀ ਜਗ੍ਹਾ ਜੁਗਾ ਧੋਈਦੀ ਸੀ। ਪਰ ਫਿਰ ਵੀ ਯਾਰ ਬੜਾ ਜ਼ਿਆਦਾ ਪਿਆਰ ਪੈ ਗਿਆ ਵੀਰੇ ਹੈਪੀ ਨਾਲ ਤੇ। ਬੜਾ ਹੀ ਯਾਨੀ ਕਿ ਸੋਹਣਾ ਜਵਾਕ, ਜਿੱਦਾਂ ਤੁਸੀਂ ਕਹਿ ਲਓ ਨਾ ਵੀ ਉਹਨੇ ਵਿਚਾਰੇ ਨੇ ਬੜੀ ਇੱਜ਼ਤ ਕਰਦਾ ਰਿਹਾ ਭਰਾ ਆਪਣੀ ਉਹ। ਸੋ ਅੱਜ ਮੈਂ ਸੋਚਦਾ ਪਿਆ, ਮੈਂ ਕਿਹਾ ਮੇਰਾ ਵੀਰੇ ਪੱਠੇ ਵੇਖ ਲਓ ਕਿੱਡੇ ਸੋਹਣੇ ਲੈ ਕੇ ਆਂਦੇ, ਬਾਹਲੇ ਜ਼ਿਆਦਾ ਸੋਹਣੇ ਅੱਜ ਪੱਠੇ ਗੇ ਮਿਲੇ ਕੂਲੇ ਕੂਲੇ। ਪਰ ਕਰਨਾ ਕੀ ਮੇਰਾ ਵੀਰ ਸੋਹਣੇ ਪੱਠਿਆਂ ਦਾ, ਜਦੋਂ ਆਪਣਾ ਹੈਪੀ ਨਹੀਂ ਵਿਚਾਰਾ ਹੈਗਾ ਇੱਥੇ। ਬਾਕੀ ਭਰਾ ਤੁਹਾਨੂੰ ਪਤਾ ਮਲੇਸ਼ੀਆ 'ਚ ਕੀ ਹੁੰਦਾ, ਠੀਕ ਹੈ, ਗਾਵਾਂ ਨਾਲ, ਮੱਝਾਂ ਨਾਲ। ਚਲੋ ਆਪਾਂ ਕੀ ਕਰ ਸਕਦੇ ਹਾਂ, ਠੀਕ ਹੈ, ਆਪਣੇ ਹੱਥ ਵੱਸ ਹੀ ਨਹੀਂ ਜੋ ਹੈਗਾ। ਸੱਚੀ ਯਾਰ ਮੈਂ ਕਹਿੰਦਾ ਕੱਲ੍ਹ ਰਾਤ ਦੀ ਮੇਰਾ ਰੋਟੀ ਖਾਣ ਨੂੰ ਦਿਲ ਨਹੀਂ ਕੀਤਾ ਕਿ ਰੋਟੀ ਬਣਾ ਲਈ ਪਰ ਖਾਣ ਨੂੰ ਦਿਲ ਨਹੀਂ ਕੀਤਾ ਭਰਾ, ਵੀ ਇੰਨਾ ਦਿਲ ਟੁੱਟ ਗਿਆ ਵੀਰੇ, ਹੈਪੀ ਨਹੀਂ ਹੈਗਾ ਆਪਣੇ ਕੋਲ। ਚਲੋ ਮੇਰਾ ਵੀਰ ਕੀ ਕਰ ਸਕਦੇ ਹਾਂ ਭਰਾ, ਜੋ ਆਪਣੀ ਕਿਸਮਤ 'ਚ ਲਿਖਿਆ, ਜੋ ਉਹਦੇ ਵਿਚਾਰੇ ਦੀ ਕਿਸਮਤ 'ਚ ਲਿਖਿਆ ਸੀ ਵੀਰ।